ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਵਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ। ਵੈਸੇ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਰ ਜਿਹੜੇ ਅੱਜ ਪਸ਼ੂ ਆ ਇਹ ਬਿਲਕੁਲ ਘਰੋਂ ਵੀਰ ਵੇਚ ਰਿਹਾ ਤੇ ਜ਼ਿਆਦਾਤਰ ਜਿਹੜੀਆਂ ਹੈਗੀਆਂ ਵਹਿੜਾਂ ਹੀ ਆ। ਅੱਜ ਜਿੰਨੀ ਕਵਰੇਜ ਹੋਊਗੀ ਵਹਿੜਾਂ ਦੇ ਉੱਤੇ ਹੋਊਗੀ ਦੋਸਤੋ, ਤੇ ਵਹਿੜਾਂ ਪ੍ਰੋਪਰ ਤੁਹਾਨੂੰ ਆਪਾਂ ਦਿਖਾਉਣੀਆਂ ਨੇ। ਜੇਕਰ ਵਹਿੜਾਂ ਦੀ ਗੱਲ ਕਰ ਲਈਏ ਦੋਸਤੋ, ਟੋਟਲ ਛੇ ਨਗ ਨੇ, ਠੀਕ ਆ। ਤਿੰਨ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਜਿਹੜੀਆਂ ਦੋਸਤੋ ਤਾਜ਼ੀਆਂ ਵਿੱਚ ਹੀ ਆ ਜਾਂਦੀਆਂ, ਕੋਈ ਵੀਹਾਂ ਪੱਚੀਆਂ ਪੱਚੀਆਂ ਦਿਨਾਂ ਦੀ ਐਸਟੀਮੇਟ, ਕੋਈ ਮਹੀਨੇ ਤੱਕ ਵੀ ਵੀਰ ਮੰਨ ਸਕਦਾ। ਤੇ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਦੋਸਤੋ ਤੋਕੜ ਵੀ ਆ ਤੇ ਨਾਲ ਅੱਗੇ ਗੱਭਣ ਦੇ ਲਈ ਅੱਗੇ ਏ ਆਈ ਵੀ ਹੋਈ ਆ। ਚੈੱਕ ਪਾਸ ਵਿੱਚ ਨਹੀਂ ਆਉਂਦੀਆਂ ਗੀਆਂ, ਪਰ ਫਿਰ ਵੀ ਜਿਹੜਾ ਦੋਸਤੋ ਜਿੰਨਾ ਕੁ ਸਮਾਂ ਵੀਰ ਨੇ ਏ ਆਈ ਕਰਵਾਈ ਨੂੰ ਹੋਇਆ, ਉਹਨਾਂ ਸਮਾਂ ਤੁਹਾਨੂੰ ਜ਼ਰੂਰ ਦੱਸ ਦਿੱਤਾ ਜਾਊਗਾ। ਤੇ ਤੂਤ ਪਿੰਡ ਇੱਕ ਪਾਸੇ ਥੋੜੀ ਦੂਰੀ ਤੇ ਆ ਦੋਸਤੋ, ਬਿਲਕੁਲ ਪੱਟੀ ਵਾਲੇ ਪਾਸਿਓਂ ਆ ਰਹੇ ਆ ਵੀਰ ਤੇ ਕੋਈ ਬਿਲਕੁਲ ਚੀਮਾ ਦੁੱਬਲੀ ਤੇ ਕੋਟ ਬੁੱਢਾ, ਅੱਗੇ ਤੂਤ ਭੰਗਾਲਾ, ਭੰਗਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਅੱਗੇ ਗਜਲ ਤੇ ਜਿਹੜੀ ਰੋਡ ਹੈਗਾ ਦੋਸਤੋ, ਇਹ ਰੋਡ ਆ, ਇਹ ਬਿਲਕੁਲ ਖੇਮਕਰਨ ਨੂੰ ਚਲਾ ਜਾਂਦਾ, ਠੀਕ ਆ ਜੀ। ਪੱਟੀ ਤੋਂ ਬਿਲਕੁਲ ਖੇਮਕਰਨ ਰੋਡ ਆ ਵਾਇਆ ਕੋਟ ਬੁੱਢਾ ਤੇ ਭੰਗਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਨੇੜੇ ਪਿੰਡ ਜੋਧ ਸਿੰਘ ਵਾਲਾ ਜਿਹੜਾ ਪਿੰਡ ਆ ਦੋਸਤੋ ਬਿਲਕੁਲ ਨਜ਼ਦੀਕ ਆ, ਤੇ ਗਜਲ ਦੀ ਵੀ ਥੋੜੀ ਦੂਰੀ ਆ, ਤੂਤ ਭੰਗਾਲੇ ਦੀ ਵੀ, ਤੂਤ ਦੀ ਵੀ ਥੋੜੀ ਦੂਰੀ ਆ। ਵਹਿੜਾਂ ਪੰਜ ਛੇ ਟੋਟਲ ਨਗ ਆ ਦੋਸਤੋ। ਛੇ ਨਗਾਂ ਦੀ ਪੂਰੀ ਡਿਟੇਲ ਆਪਾਂ ਵੀਰ ਸੁਖਵਿੰਦਰ ਦੇ ਨਾਲ ਗੱਲਬਾਤ ਕਰ ਲੈਂਦੇ ਆ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅੱਜ ਉਨੱਤੀ ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ ਸਮਾਂ ਹੈਗਾ। ਸੋ ਪਸ਼ੂ ਜਿੰਨੇ ਵੀ ਦਿਖਾਏ ਜਾਣਗੇ ਨਰਕ ਪਰਖ ਤਸੱਲੀ ਤੁਸੀਂ ਕਰਨੀ ਹੈ। ਘਰ ਆਣ ਕੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਸਮੇਂ 'ਚ ਸਮਾਂ ਕੱਢ ਕੇ ਤਸੱਲੀ ਤੁਸੀਂ ਕਰਨੀ ਹੈ ਦੋਸਤੋ, ਠੀਕ ਆ। ਆਓ ਲੈਂਦੇ ਆ ਜਾਣਕਾਰੀ ਆਪਾਂ ਵੀਰ ਸੁਖਵਿੰਦਰ ਤੋਂ ਇਹਨਾਂ ਸਾਰੇ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੁਖਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਠੀਕ ਠਾਕ ਹੈ?
ਵਧੀਆ, ਠੀਕ ਠਾਕ ਵੀਰ ਜੀ।
ਸੁਖਵਿੰਦਰ ਭਾਈ, ਨਾਲ ਦੀ ਨਾਲ ਪਸ਼ੂ ਵਪਾਰ ਦਾ ਕੰਮ ਵੀ ਕਰਦੇ ਸੀ, ਫਿਲਹਾਲ ਇਹ ਪਸ਼ੂ ਜਿਹੜੇ ਆਪਾਂ ਅੱਜ ਕਰਦੇ ਪਏ ਆ ਸੇਲ ਘਰ ਦੇ ਹੀ ਆ?
ਹਾਂਜੀ, ਸਾਰੇ ਘਰ ਦੇ ਵਿੱਚ।
ਸਾਰੇ ਘਰ ਦੇ ਆ, ਮਤਲਬ ਇੱਕ ਵਾਰੀ ਸੇਲ ਕਰਕੇ ਫਿਰ ਇੱਕ ਵਾਰੀ ਨਵਾਂ ਕੰਮ ਨਵੇਂ ਤੋਂ, ਠੀਕ ਆ।
ਹਾਂਜੀ। ਹਾਂ, ਫੇਰ ਨਵੇਂ ਤੋਂ ਸ਼ੁਰੂ ਕਰ। ਹਾਂਜੀ।
ਪਿੱਛੇ ਜੇ ਇੱਕ ਆਪਾਂ ਵਹਿੜਾਂ ਪਾਈਆਂ ਸੀ, ਤੋਕੜ ਵਹਿੜਾਂ ਪਾਈਆਂ ਸੀਗੀਆਂ, ਤੇ ਮੈਨੂੰ ਲੱਗਦਾ ਵੀ ਵਹਿੜਾਂ ਬਰੀਡ ਨਸਲ ਪੂਰੇ ਰਿਕਾਰਡ ਵਾਲੀਆਂ ਸੀ ਜਿਨ੍ਹਾਂ ਦਾ ਸਾਂਭੀ ਬੈਠੇ ਸੀ ਤੁਸੀਂ, ਚੰਗੇ ਭਾਅ ਵਿਕੀਆਂ ਉਹ, ਹਨਾ?
ਹਾਂਜੀ ਹਾਂਜੀ। ਸਭ ਵੇਚ ਗਈਆਂ, ਉਦੋਂ ਹੀ ਵੇਚ ਗਈਆਂ ਜੀ।
ਠੀਕ ਹੈ, ਨਸਲ ਜਾਤ ਬਰੀਡ ਪੂਰੀ ਸੀ।
ਹਾਂਜੀ, ਪੂਰੀ ਬਰੀਡ ਵਾਲੀਆਂ ਜੀ।
ਹਾਂ, ਤੇ ਸੁਖਵਿੰਦਰ ਭਾਈ ਅੱਜ ਪਸ਼ੂ ਟੋਟਲ ਜਿਹੜੇ ਛੇ ਨਗ ਆਪਣੇ ਕੋਲ, ਤਿੰਨ ਤਾਂ ਹਾਂ
ਹਾਂਜੀ, ਛੇ ਨਗ ਆ ਜੀ, ਜਿਨ੍ਹਾਂ ਵਿੱਚੋਂ ਤਿੰਨ ਗਾਵਾਂ ਸੱਜਰ ਸੂਈਆਂ ਤੇ ਤਿੰਨ ਤੋਕੜਾਂ।
ਆ
ਉਹਨਾਂ ਦੇ ਮੁੱਲ ਵੀ ਬਿਲਕੁਲ ਆਪਾਂ ਏ ਆਈ ਹੋਈ ਆ, ਆਪਾਂ ਮਤਲਬ ਕੋਈ ਗਾਰੰਟੀ ਕੋਈ ਨਹੀਂ, ਆਪਾਂ ਏ ਆਈ ਹੋਈ ਹੋਈ ਆ। ਮੁੱਲ ਆਪਾਂ ਤੋਕੜਾਂ ਦਾ ਹੀ ਕਰਾਂਗੇ ਉਹਨਾਂ ਦਾ।
ਠੀਕ ਆ, ਮੁੱਲ ਤੋਕੜਾ ਲਈ ਹੈ, ਏ ਆਈ ਅੱਗੇ ਕਿਸੇ ਵੀਰ ਦੀ ਕਿਸਮਤ ਨਿਕਲ ਆਵੇ, ਹਨਾ?
ਹਾਂਜੀ, ਉਹ ਕਿਸਮਤ ਹੈ। ਹਾਂਜੀ
ਠੀਕ ਆ। ਤੇ ਜਿਹੜੀਆਂ ਇਹ ਤਿੰਨ ਵਹਿੜਾਂ ਨੇ ਇਹ ਕੋਈ ਮਹੀਨੇ ਮਹੀਨੇ ਦੇ ਵਿੱਚ ਵਿੱਚ ਸੂਈਆਂ ਨੇ?
ਹਾਂਜੀ ਹਾਂਜੀ। ਆਹ ਜਿਹੜੀ ਆ, ਇਹਨੂੰ ਮਹੀਨਾ ਹੋ ਗਿਆ, ਉਹਨੂੰ ਪੱਚੀ ਕੁ ਦਿਨ ਹੋਏ। ਉਹ ਤੇ ਮੈਲਾ ਮਾਰ ਕੇ ਜਿਹੜਾ ਮਗਰੋਂ ਡੰਗਰ ਗੰਦ ਪਿਲ ਜਾਂ ਮਾਰਦਾ ਹਲੇ ਸਾਫ਼ ਹੋ ਹੁੰਦੀ ਆ ਉਹ ਤੇ ਤੇ ਇੰਨੇ ਵੀ ਮੈਲਾ ਮੂਲਾ ਮਾਰ ਲਿਆ ਸਾਰਾ ਕੁਛ ਜੀ।
ਹਾਂ, ਲਓ ਜੀ।
ਹਾਂਜੀ।
ਸੋ ਇਹ ਤਿੰਨ ਵਹਿੜਾਂ ਜਿਹੜੀਆਂ ਦੋਸਤੋ ਲੱਗ ਸਾਮ ਜਿਹੜਾ ਸਮਾਂ ਮਹੀਨੇ ਕਿਤੇ ਲੱਗ ਗਿਆ, ਬਾਕੀ ਆਪਾਂ ਉਹ ਲੈਂਦੇ ਆ ਡਿਟੇਲ। ਤੇ ਸੁਖਵਿੰਦਰ ਬਾਈ ਹਾਂਜੀ।
ਇਹ ਵਹਿੜਾਂ ਸਾ ਇਹ ਤਿੰਨੇ ਵੀਹ ਪਲੱਸ ਵਾਲੀਆਂ, ਪਰ ਆਪ ਤੁਸੀਂ ਖੁਰਲੀ ਜਾਂ ਵੇਲੋ ਕੋਰੀ ਤੂੜੀ ਆ, ਮਤਲਬ ਤੂੜੀ ਦਾ ਕਰਕੇ ਦੁੱਧ ਇਸ ਵਕਤ ਘੱਟ ਇਹਨਾਂ ਥੱਲੇ, ਬਾਕੀ ਹੈ ਸਾਰੀਆਂ ਵੀਹ ਪਲੱਸ ਵਾਲੀਆਂ ਜੀ।
ਹੂੰ ਹਾਂ ਬਿਲਕੁਲ।
ਹਾਂਜੀ
ਸੋ ਬਿਲਕੁਲ ਜਿਹੜਾ ਚਾਰਾ ਦੋਸਤੋ ਡਰਾਈ ਚਾਰਾ ਜ਼ਿਆਦਾ ਯੂਜ਼ ਹੋਣ ਦਾ ਹੁੰਦਾ ਪਿਆ, ਠੀਕ ਹੈ। ਤੂੜੀ ਜ਼ਿਆਦਾ ਯੂਜ਼ ਹੁੰਦੀ ਪਈ ਹੈ। ਬਰਸੀਨ ਵੀਰਾਂ ਦਾ ਵੀ ਹਜੇ ਨਹੀਂ ਪਾਉਣਾ ਸ਼ੁਰੂ ਕੀਤਾ ਜਾਂ ਹੋਇਆ ਨਹੀਂ ਹੋਊਗਾ। ਫਿਲਹਾਲ ਜਿੱਥੇ ਬਰਸੀਨ ਦੀ ਕੋਈ ਤੋੜ ਨਹੀਂ ਹੈਗੀ ਗੀ, ਉੱਥੇ ਕੋਈ ਵੀਰ ਲੈ ਕੇ ਜਾਊਗਾ ਤਾਂ ਵੀਰਾਂ ਦਾ ਵੀਹ ਤੋਂ ਪਲੱਸ ਵੀਹ ਲੀਟਰ ਦੁੱਧ ਭਰਨ ਵਾਲੀਆਂ ਜਿਹੜੀਆਂ ਇਹ ਵਹਿੜਾਂ ਤਿੰਨ ਦਿਖਾਉਣੀਆਂ ਤੁਹਾਨੂੰ, ਤਿੰਨ ਤੋਕੜ ਬਾਅਦ ਚ ਦਿਖਾਵਾਂਗੇ। ਤੇ ਪਹਿਲੇ ਨੰਬਰ ਤੇ ਸੁਖਵਿੰਦਰ ਇੱਥੋਂ ਸ਼ੁਰੂ ਕਰ ਲਈਏ, ਕੀ ਡਿਟੇਲ ਇਸ ਵਹਿੜ ਦੀ?
ਵੀ ਜੇ ਦੂਜੇ ਸੂਏ ਆ, ਛੇ ਦੰਦ ਆ, ਪਿਛਲੇ ਸੂਏ ਵੀ ਆਪਣੇ ਕੋਲ ਹੀ ਗਾਂ ਏ।
ਆਹ ਹਾਂਜੀ, ਓਕੇ।
ਆਪ ਇਸ ਚੌਵੀ ਪੰਜੀ ਕਾ ਦੁੱਧ ਚੋਂਦੇ ਰਹੇ।
ਹੂੰ ਹੂੰ
ਐਤਕੀ ਇਹ ਵੀਹ ਤੋਂ ਪਲੱਸ ਚੱਲਦੀ ਸੀ ਉਦੋਂ, ਮਤਲਬ ਪੱਠੇ ਹੁਣ ਪਏ, ਮਤਲਬ ਪੰਜ ਛੇ ਦਿਨ ਇਹ ਤੂੜੀ ਪੈਂਦੀ। ਹੁਣ ਥੱਲੇ ਇਹਦੇ ਸੋਲਾਂ ਸਤਾਰਾਂ ਪੰਦਰਾਂ ਤੋਂ ਪਲੱਸ ਦੁੱਧ ਆ।
ਹੂੰ
ਹਾਂਜੀ, ਤੇ ਮਹੀਨੇ ਦੀ ਸੂਈ ਜੇ।
ਮਹੀਨੇ ਦੀ।
ਹਾਂਜੀ, ਮਗਰ ਬੱਚੇ ਬੱਚੇ ਸੀ ਤੇ ਬੱਚੇ ਤੁਹਾਨੂੰ ਪਤਾ ਨਹੀਂ ਕੋਈ ਸਾਂਭੇ ਨਹੀਂ ਗਏ, ਮਰ ਗਏ।
ਠੀਕ ਆ ਜੀ।
ਹਾਂਜੀ,
ਤੇ ਮਹੀਨੇ ਦੇ ਲਾਗੇ ਤੱਕ ਜਿਹੜਾ ਦੋਸਤੋ ਸਮਾਂ ਹੋ ਗਿਆ, ਠੀਕ ਆ। ਤੇ ਪੰਦਰਾਂ ਤੋਂ ਪਲੱਸ ਆ, ਪੰਦਰਾਂ ਤੋਂ ਸੋਲਾਂ, ਸੋਲਾਂ ਲੀਟਰ, ਸੋਲਾਂ ਕੁ ਲੀਟਰ ਦੇ ਲੱਗ ਸਮ ਹੋਊਗਾ ਸਮਾਂ ਇਹਦੇ ਦੁੱਧ।
ਹੋਊਗਾ ਇੰਨਾ ਪੱਕਾ ਹੋਊਗਾ ਜੀ।
ਲਓ ਜੀ, ਸੋਲਾਂ ਕੁ ਲੀਟਰ ਦੇ ਬਿਲਕੁਲ ਨੇੜੇ ਤੇੜੇ ਜਿਹੜਾ ਦੁੱਧ ਹੈਗਾ, ਠੀਕ ਆ। ਤੇ ਸੂਈ ਨੂੰ ਮਹੀਨਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬੱਚਾ ਮਗਰ ਬੱਚੇ ਸੀਗੇ, ਬੱਚੇ ਵੀਰਾਂ ਦਾ ਵੀ ਸਾਂਭੇ ਸੂੰਭੇ ਨਹੀਂਗੇ ਤੇ ਉਹ ਮਰ ਗਏ ਆ ਬੱਚੇ, ਠੀਕ ਆ। ਤੇ ਬਾਕੀ ਜਿੰਨਾ ਸਮਾਂ ਤੁਹਾਨੂੰ ਦੱਸਿਆ ਜਾਊਗਾ ਉਹਦੇ ਨੇੜੇ ਤੇੜੇ ਜਿਹੜਾ ਸਮਾਂ ਹੋਊਗਾ, ਠੀਕ ਆ। ਤੇ ਸੁਖਵਿੰਦਰ ਖੋਲ ਕੇ ਇਹਨੂੰ ਤੋਰ ਦਈਏ, ਠੀਕ ਆ। ਸੋ ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਸਕਦਾ, ਹਾਈਟ ਮੀਡੀਅਮ ਮੰਨ ਲਏ, ਨਾ ਬਾਹਲੀ ਵੱਡੀ ਬੈੜ ਤੇ ਨਾ ਹੀ ਦਰਮਿਆਨੀ ਆ, ਵਿਚਲਾ ਸਾਈਜ਼ ਆ। ਤੇ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਤੇ ਸੋਲਾਂ ਪੰਦਰਾਂ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਹੁਣ ਭਰਦੀ ਪਈ ਆ, ਤੇ ਦੁੱਧ ਚੰਗਾ ਤੁਸੀਂ ਲੈ ਸਕਦੇ ਜੀ, ਠੀਕ ਆ। ਆਪਣੇ ਕੋਲ ਸਟਾਰਟਿੰਗ ਤੋਂ ਚੁਆਇਆ ਨਾ ਵੀਹ ਕੁ ਲੀਟਰ,
ਵੀਹ ਤੋਂ ਬਾਹਰ ਚਲਾਉਂਦੀ ਰਹੀ ਪਿਛਲੇ ਸੂਏ।
ਵੀਹ ਲੀਟਰ ਤੋਂ ਬਾਹਰ ਹੀ।
ਹਾਂਜੀ
ਲਓ ਜੀ, ਸੋ ਵੀਹ ਲੀਟਰ ਤੋਂ ਬਾਹਰ ਜਿਹੜੀ ਇਹ ਚੱਲਦੀ ਰਹੀ ਹੈ ਜੀ, ਠੀਕ ਆ। ਤੇ ਹੁਣ ਡਰਾਈ ਹੈ, ਜ਼ਿਆਦਾ ਤੂੜੀ ਯੂਜ਼ ਹੁੰਦੀ ਹੈ।
ਹਾਂਜੀ ਹਾਂਜੀ,
ਤੇ ਬਾਕੀ ਚਵਾ ਪਸਮਾ ਦੀ ਵੀਰ ਸੁਖਵਿੰਦਰ,
ਪੂਰਾ ਪੂਰਾ ਓਕੇ ਆ ਜੀ ਜਵਾਬ ਸਮਾਨ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਆਪਾਂ ਬਿਲਕੁਲ ਦੇਣ ਲੈਣ ਵਾਲੇ ਕਰਨੇ ਆ।
ਤੇ ਕੀ ਮੁੱਲ ਕਰਾਂਗੇ ਇਹਦਾ? ਆ
ਇਹਦਾ ਤਰਤਾਲੀ ਹਜ਼ਾਰ ਰੁਪਇਆ ਮੁੱਲ ਜੀ।
ਤਰਤਾਲੀ।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਜੀ, ਤਰਤਾਲੀ ਹਜ਼ਾਰ ਲੈਣ ਦੇਣ ਵਾਲੀ ਗੱਲਬਾਤ ਵੀਰਾਂ ਦਾ ਕਰਾਂਗੇ, ਠੀਕ ਆ।
ਵੀਹ ਪਲੱਸ ਵਾਲੀ ਵਹਿੜ ਆ, ਕੋਈ ਇਹ ਨਹੀਂ ਵੀ ਕੋਈ ਚੌਦਾਂ ਪੰਦਰਾਂ ਕਿਲੋ ਵਾਲੀ ਆ।
ਹੂੰ
ਜਿਹੜੇ ਵੀਰ ਕੋਲ ਸਟਾਲ ਆਊਗਾ ਵੀਹ ਤੀਜੇ ਚੌਥੇ ਦਿਨ ਵੀਹ ਤੇ ਦੁੱਧ ਜਾਊਗੀ ਇਹ।
ਠੀਕ ਆ ਜੀ।
ਹਾਂਜੀ, ਚਵਾਈ ਅਸੀਂ ਤੇ ਕਰਦੇ ਮਸ਼ੀਨਾਂ ਵਾਲੇ, ਹੱਥੀਂ ਵੀ ਚਵਾਈ ਬਹੁਤ ਵਧੀਆ ਹੁੰਦੀ ਇਹਦੀ।
ਚਵਾਈ ਇਹਦੀ ਹੱਥੀ ਹੁੰਦੀ ਹੈ ਬਿਲਕੁਲ। ਠੀਕ ਆ ਜੀ।
ਹਾਂਜੀ, ਕਈ ਵਾਰ ਡੰਗਰ ਹੁੰਦਾ ਵਾ ਕਿ ਮਸ਼ੀਨ ਤੋਂ ਹੱਥ ਦੇ ਕਰਨਾ ਮਾੜਾ ਮੋਟਾ ਕੋਈ ਕਰੇ, ਬਾਕੀ ਇਹ ਨਹੀਂ ਵੀ ਕੋਈ ਛੜੱਕੜਾ ਚਾਹੇ ਕੋਈ ਕਿੱਦਾਂ ਵੀ, ਕੋਈ ਠੰਡੀ ਸੀਲ ਆ, ਕੋਈ ਗੱਲ ਨਹੀਂ ਹਲੇ।
ਹਾਂ ਹੂੰ
ਆ ਵੇਖੋ ਲੈ। ਮਤਲਬ ਪੂਰਾ ਕੋਈ ਚੱਕਰ ਨਹੀਂ ਇਦਾਂ ਦਾ, ਪੂਰੀ ਵਧੀਆ ਵਗਾ।
ਠੀਕ ਆ ਜੀ।
ਹਾਂਜੀ
ਲਓ ਜੀ, ਇਹ ਦੋਸਤੋ ਪਹਿਲੇ ਨੰਬਰ ਤੇ ਵੈੜ ਆ, ਪਸੰਦ ਆਊਗੀ ਜਿਹਨੂੰ ਵੀਰ ਨੂੰ, ਤਸੱਲੀ ਕਰ ਲਿਓ ਚੋ ਕੇ, ਠੀਕ ਆ।
ਹਾਂਜੀ
ਅਗਲੀ ਵੈੜ ਸੁਖਵਿੰਦਰ ਆਪਣੇ ਕੋਲ ਆ ਆ ਗਈ ਬਾਈ।
ਹਾਂਜੀ, ਇਹ ਵੀਰ ਪੰਜੀਆਂ ਦਿਨਾਂ ਸੂਈ, ਮੈਲਾ ਮਾਰ ਕੇ ਸਾਫ਼ ਹੋ ਗਈ। ਪਿੱਛੇ ਤੁਸੀਂ ਵਿਖਾਓ ਉਦੋਂ ਮਾੜਾ ਮੋਟਾ ਗੰਦ ਪਿਲ ਮਾਰਦੀ ਵੀ ਪਈ ਹਲੇ।
ਠੀਕ ਹੈ ਜੀ।
ਇਹਦਾ ਡੰਗਰ ਪਿੱਛੋਂ ਜਿਹੜਾ ਬਾਅਦ ਚ ਮਾਰਦਾ ਹੁੰਦਾ, ਥੋੜੀ ਕੈ ਡਰਦੀ ਜੋ।
ਲਓ ਜੀ, ਕੋਈ ਨਾ ਕੋਈ ਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੱਚੀ ਦਿਨ ਹੋ ਗਏ ਇਹਨੂੰ ਸੂਈ ਨੂੰ।
ਸੋ ਪੱਚੀ ਕੁ ਦਿਨ ਹੋ ਗਏ ਸੂਈ ਨੂੰ, ਪੱਚੀਆਂ ਕੁ ਦਿਨਾਂ ਦੀ ਸੂਈ ਆ ਭਰਾਵੋ।
ਤੇ ਸੂਏ
ਤੇ ਨਵਾਈਆਂ ਆਪਾਂ ਫਿਰ ਨਵਾਈਆਂ ਨਵਾਈਆਂ ਨੂੰ ਠੰਡ ਦਾ ਕਰਕੇ ਫਿਰ ਆਵੇ ਗਾਵਾਂ ਗੰਦ ਵੀ ਪਿੱਛੇ ਲੱਗਾ, ਜਦੋਂ ਮੁੜ ਕੇ ਐਵੇਂ ਕੋਈ ਬਿਮਾਰ ਬਮੂਰ ਹੋਣ ਦਾ, ਬੁਖਾਰ ਬਖੂਰ ਦਾ ਹੋ ਜਾਂਦਾ ਚੱਕਰ।
ਆ ਆ ਚਲੋ ਜੀ।
ਹਾਂਜੀ
ਤੇ ਮੈਲਾ ਵੈਸੇ ਵੀ ਲੱਗਾ ਹੋਇਆ ਪੂਛ ਨਾਲ ਹਨਾ।
ਹਾਂਜੀ
ਪੱਚੀਆਂ ਕੁ ਦਿਨਾਂ ਦੀ ਸੂਈ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਤੇ ਸੂਆ ਹੋਊਗਾ ਦੂਜਾ ਤੀਜਾ ਜੀ?
ਹਾਂਜੀ। ਸੁਬਾ ਦੂਜਾ ਹੀ ਇਹਦਾ ਵੀ।
ਦੂਜਾ।
ਹਾਂਜੀ
ਲਓ ਦੂਜਾ ਸੂਆ। ਤੇ ਬਾਕੀ ਐਚ ਐਫ ਬਰੀਡ ਦੇ ਵਿੱਚ ਦੋਸਤੋ ਇਹ ਜਿਹੜੀ ਵੈੜ ਪੈਂਦੀ ਆ, ਠੀਕ ਆ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਆਪਾਂ ਚਵਾਵਾਂਗੇ ਇਹਦੇ ਥੱਲੇ?
ਇਹ ਥੱਲੇ ਪੰਦਰਾਂ ਤੋਂ ਪਲੱਸ ਹੀ ਚਵਾਵਾਂਗੇ।
ਪੰਦਰਾਂ ਤੋਂ।
ਹਾਂਜੀ, ਪੱਕੀ ਕੋਈ ਵੀਰ ਪੰਦਰਾਂ ਮੰਨ ਕੇ ਸੌਦਾ ਭਾਵੇਂ ਕਰ ਲਿਆ, ਹੋਊਗਾ ਦੁੱਧ ਵੱਧ।
ਠੀਕ ਹੈ,
ਤੇ ਚਵਾਇਆ ਦਾ ਬਹੁਤ ਵਧੀਆ, ਮੰਨ ਲਓ ਇਹਦਾ ਤੇ ਭਾਵੇਂ ਕੋਈ ਬੱਚਾ ਬਹਿ ਕੇ ਚੋ ਲਵੇ।
ਠੀਕ ਹੈ ਜੀ। ਹੂੰ ਲਓ ਜੀ।
ਹਾਂ ਪੁੱਲ,
ਸੋ ਪੰਦਰਾਂ ਕਿੱਲੋ ਦੋਸਤੋ ਜਿਹੜਾ ਦੁੱਧ ਇਹਦੇ ਕੋਲ ਹਾਜ਼ਰ ਆ, ਤੇ ਕੋਈ ਵੀਰ ਤਸੱਲੀ ਕਰਨ ਘਰ ਆ ਸਕਦਾ। ਬਾਕੀ ਥਣ ਚੱਡੇ ਤੋਂ ਵੇਖ ਕੇ ਨਾਰਮਲੀ ਤੁਹਾਨੂੰ ਪਤਾ ਲੱਗ ਜਾਊਗਾ। ਨਖੇੜ ਵੀ ਥਣਾਂ ਦਾ ਆਪਸੀ ਸੋਹਣਾ, ਠੀਕ ਹੈ ਜੀ। ਤੇ ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਕੰਮ ਹੈ, ਠੀਕ ਆ, ਠੀਕ ਆ ਜੀ।
ਸਿਰਫ ਡਰਦੀ ਡਰਦੀ ਥੋੜਾ ਜਿਹਾ ਕੈਮਰੇ ਤੋਂ, ਹੋਰ ਕੋਈ ਚੱਕਰ।
ਸੋ ਕੋਈ ਨਾ ਓਪਰਾ ਪਸ਼ੂ, ਚਲੋ ਓਪਰਾ ਬੰਦਾ ਸਮਝ ਕੇ ਪਸ਼ੂ ਮਾੜਾ ਮੋਟ ਕਰ ਜਾਂਦਾ ਡਰਦਾ।
ਹਾਂਜੀ,
ਤੇ ਸੂਏ ਦੂਜੇ ਸੂਈ ਆ, ਠੀਕ ਆ ਜੀ। ਲਿਆਓ ਖੋਲ ਕੇ ਤੋਰ ਦਿਓ ਜੀ ਇਹਨੂੰ ਵੀ। ਥਣ ਭਾਂਡੇ ਦੀ ਸੋਹਣੀ ਆ, ਠੀਕ ਆ ਜੀ। ਆਰਡਰ ਦੀ ਕੁਆਲਿਟੀ ਚੰਗੀ ਆ, ਜਿੰਨਾ ਵੀ ਆਰਡਰ ਹੈਗਾ ਬਿਲਕੁਲ ਆ।
ਆਪਾਂ ਨਵਾਈਆਂ ਨਵਾਈਆਂ ਨਹੀਂ ਬੜਾ, ਬਸ ਥੋੜਾ ਕੈਮਰਾ ਕਰੇ ਕਰਦੀ, ਉਦਾਂ ਕੋਈ ਚੱਕਰ ਨਹੀਂ।
ਅੱਛਾ ਸੁਖਵਿੰਦਰ, ਹੈ ਪੰਦਰਾਂ ਕਿਲੋ ਦੁੱਧ ਹੀ ਆ ਨੈਟ।
ਹਾਂਜੀ, ਠੰਡੀ ਸਹੀ ਲਾ, ਕੋਈ ਗੱਲ ਨਹੀਂ ਲਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਸਿਰਫ ਉਹ ਕੈਮਰਾ ਕਰਕੇ ਡਰਦੀ ਬਸ,
ਲਓ ਜੀ, ਠੀਕ ਆ।
ਕੋਈ ਚੱਕਰ ਨਹੀਂ ਇਦਾਂ ਦਾ।
ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਵੀ ਚਾਲੀ ਹਜ਼ਾਰ।
ਚਾਲੀ, ਠੀਕ ਆ।
ਹਾਂਜੀ,
ਸੋ ਬਾਕੀ ਮਾਨਤਾਨ ਹਰ ਇੱਕ ਦਾ ਹੋ ਜਾਊਗਾ ਹਨਾ ਪਸ਼ੂ ਦੇ ਵਿੱਚੋਂ।
ਮਾਨ ਤਾਨ ਥੋੜਾ ਬਹੁਤਾ ਜ਼ਰੂਰ ਕਰਾਂਗੇ, ਬਾਕੀ ਮੁੱਲ ਪਰ ਆਪਾਂ ਬਿਲਕੁਲ ਆਮ ਬਹੁਤ ਜਾਇਜ਼ ਕਰਨ ਦਾ।
ਹਾਂ
ਇਹੋ ਜਿਹੀਆਂ ਵਹਿੜਾਂ ਦਾ ਲੋਕ ਪੈਂਹਠ ਸੱਠ ਪੈਂਹਠ ਹਜ਼ਾਰ ਮੁੱਲ ਕਰਦੇ, ਪਰ ਆਪਾਂ ਬਿਲਕੁਲ ਦੇਣ ਲੈਣ ਵਾਲਾ ਮੁੱਲ ਕਰਨ ਦੇ।
ਆ ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਜੀ, ਠੀਕ ਆ। ਤੇ ਕਿੰਨਾ ਕਰਤਾ ਉਹਨੇ ਤਾਂ? ਚਾਲੀ, ਚਾਲੀ ਹਜ਼ਾਰ।
ਇਹਦਾ ਚਾਲੀ ਹਜ਼ਾਰ ਜੀ। ਹਾਂਜੀ,
ਲਿਆਓ ਅਗਲੀ ਵੈੜ ਆਪਣੇ ਕੋਲ ਇਹ ਆ ਗਈ ਹੈ ਨਾ।
ਇਹ ਤੋਕੜਾਂ ਆ ਗਈਆਂ ਤਿੰਨ ਜੀ।
ਇਹ ਤਿੰਨ ਤੋਕੜਾਂ, ਤਿੰਨੇ ਨਗ ਦੋਸਤੋ ਤੋਕੜਾਂ, ਤੇ ਇਹਨਾਂ ਦੇ ਵਿੱਚੋਂ ਇੱਕ ਜਰਸੀ ਵੈੜ ਵੀ ਹੈਗੀ ਆ, ਉਹਦਾ ਵੀ ਵੇਰਵਾ ਆਪਾਂ ਲੈ ਲਾਂਗੇ। ਜਰਸੀ ਨਸਲ ਬਰੀਡ ਵਿੱਚ ਪੂਰੀ ਆ, ਠੀਕ ਆ। ਪੰਜਾਬ ਵਾਲੀ ਜਰਸੀ ਮੰਨ ਕੇ ਸੌਦਾ ਕਰ ਲਈ ਕੋਈ ਵੀਰ। ਅੱਛਾ ਵੀਰ ਜੀ, ਕਿੰਨਾ ਕਿੰਨਾ ਦੁੱਧ ਇਹਨਾਂ ਦੇ ਥੱਲੇ ਹੈਗਾ? ਪਹਿਲੀ ਇਸ ਵੈੜ ਦੀ ਗੱਲ ਕਰ ਲਈਏ।
ਇਹ ਤੀਜੇ ਸੂਏ ਵੀਰ, ਆਖਣ ਨੂੰ ਕੋਈ ਜੋ ਮਰਜ਼ੀ ਆਖੀ ਜਾਵੇ, ਆਪਾਂ ਝੂਠ ਨਹੀਂ ਬੋਲਣਾ।
ਹਾਂ ਹਾਂ
ਘਰੇ ਆਪਾਂ ਦੋ ਸੂਏ ਅੱਗੇ ਵੀ ਚੋਈਏ, ਤੀਜੇ ਸੂਏ ਆ, ਅੱਠ ਕਿਲੋ ਦੁੱਧ ਆ, ਮਹੀਨੇ ਦੀ ਇਹ ਬਣੀ ਜੋ।
ਹਾਂਜੀ ਹਾਂ ਮਹੀਨੇ ਦੀ।
ਆਪਾਂ ਨੂੰ ਨਹੀਂ ਪਤਾ ਖਲੋਤੀ ਜਾਂ ਨਹੀਂ ਖਲੋਤੀ, ਬੋਲਦੀ ਨਹੀਂ ਇਹ।
ਹੂੰ
ਤੇ ਮੁੱਲ ਇਹਦਾ ਸਿਰਫ ਦੇਣ ਲੈਣ ਵਾਲਾ ਬਾਈ ਹਜ਼ਾਰ ਰੁਪਈਆ, ਵਿੱਚ ਮਾੜਾ ਮਾੜਾ ਹੋਰ ਕਰ ਲਾਂਗੇ।
ਬਾਈ ਬਾਈ ਹਜ਼ਾਰ, ਅੱਠ ਕਿਲੋ ਦੁੱਧ ਮਹੀਨੇ ਕੁ ਦੀ ਆਪਾਂ ਇਹ ਆਈ ਕਰਵਾਈ ਆ, ਮਹੀਨਾ ਕੁ ਟੱਪ ਗਿਆ।
ਹਾਂਜੀ, ਅੱਠ ਕਿਲੋ ਦੁੱਧ ਭਾਵੇਂ ਕੋਈ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਹਾਂਜੀ, ਮਹੀਨਿਓਂ ਟੱਪੀ ਆ ਦਿਨ ਇਹ।
ਲਓ ਜੀ, ਮਹੀਨਿਓਂ ਟੱਪ ਗਈ ਆ। ਅੱਠ ਕਿਲੋ ਧਾਰਾਂ ਬਿਲਕੁਲ ਇਹਦੇ ਥੱਲੇ ਮੌਜੂਦ ਆ। ਤੇ ਸੂਬੇ ਅੱਗੇ ਤੀਜੇ ਲਈ ਬਣੀ ਆ, ਆ ਦੂਜਾ ਸੂਬਾ ਹੁਣ ਚੱਲ ਰਿਹਾ।
ਹਾਂਜੀ ਹਾਂਜੀ, ਤੀਜੇ ਲਈ ਬਣੀ।
ਲਓ ਜੀ, ਤੀਜੇ ਸੂਬੇ ਲਈ ਬਣੀ ਆ। ਤੇ ਮਹੀਨੇ ਕੁ ਦਾ ਵੀਰ ਨੇ ਵੇਰਵਾ ਪਾਇਆ ਵੀ ਏ ਆਈ ਹੋਈ ਨੂੰ ਮਹੀਨਾ ਕੁ ਸਮਾਂ ਹੋ ਗਿਆ।
ਤੇ ਕੱਦ ਕਾਠ ਸੋਹਣਾ ਹੈ, ਠੀਕ ਆ। ਵੈੜ ਦਾ ਜਿੰਨਾ ਕੱਦ ਕਾਠ ਤੁਸੀਂ ਆ ਦੇਖ ਲਓ, ਵਧੀਆ ਕੱਦ ਕਾਠ ਕੱਦ ਕਾਠ ਦੇ ਵਿੱਚ, ਨਾ ਬਾਹਲੀ ਵੱਡੀ ਤੇ ਨਾ ਹੀ ਛੋਟੀ ਆ, ਦਰਮਿਆਨੀ ਹਾਈਟ ਨਹੀਂ ਹੈਗੀ ਦੋਸਤੋ, ਮੀਡੀਅਮ ਹਾਈਟ ਤੋਂ ਪਲੱਸ ਹੀ ਆ।
ਪੂਰੀ ਮਤਲਬ ਉਦਾਂ ਸਿਰਫ ਡਰਦੀਆਂ,
ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਕਰ ਸਕਦੇ ਹਾਂ ਆਪਾਂ ਇਹਦੀ, ਠੀਕ ਆ।
ਕੋਈ ਇਦਾਂ ਦੀ ਗੱਲ ਨਹੀਂ।
ਤੇ ਅੱਗੇ ਗੱਭ ਦਾ ਜਿਹੜਾ ਦੋਸਤੋ ਟੀਕਾ ਭਰਿਆ, ਏ ਆਈ ਹੋਈ ਆ, ਇੱਕ ਮਹੀਨੇ ਦਾ ਸਮਾਂ।
ਤੁਰਦੀ ਆ।
ਹਾਂ ਤੋਰ ਦਈਏ ਜੀ। ਅੱਠ ਕਿਲੋ ਦੁੱਧ ਆ ਤੇ ਰੇਟ ਵੀ ਬਿਲਕੁਲ ਜੈਨ ਜੈਨੂਅਨ ਜਾਇਜ਼ ਰੇਟ ਆ।
ਹੱਟ। ਡਰਦੀਆਂ ਹੀ ਬੜਾ। ਇਹਨੂੰ ਪੂਰਾ ਫਿਟਿੰਗ ਵਾਲਾ ਲੱਗਾ ਜਿੱਦਾਂ ਕੋਈ ਵੀਰ ਇਹ ਨਾ ਸੋਚੇ ਵੀ ਖੁਣੀ ਪੈਣੀ ਕਿ ਦੁੱਧ ਆਪਦਾ ਕੋਈ ਚੋ ਕੇ ਵੇਖ ਲੇ।
ਕਸਮੇ ਲੇਵੇ ਦੀ ਟਾਇਟ ਝੱਟ ਰਾ।
ਹਾਂਜੀ, ਕਸਮੇ ਲੇਵੇ ਦੀਆਂ ਸਾਰੀਆਂ ਆਪਣਾ ਕੋਈ।
ਠੀਕ ਆ। ਲਓ ਵੀ ਦੋਸਤੋ, ਮੁੱਲ ਕਿੰਨਾ ਕਰਤਾ ਇਹਦਾ ਸੁਖਵਿੰਦਰ ਸਿੰਘ?
ਮੁੱਲ ਬਾਈ ਹਜ਼ਾਰ ਜੀ।
ਬਾਈ ਬਾਈ ਹਜ਼ਾਰ ਲੈਣ ਦੇਣਾ ਦੋਸਤੋ, ਬਾਕੀ ਕੋਈ ਆਵੇ ਆਪਦੀ ਨਰਖ ਪਰਖ ਕਰੇ, ਤਸੱਲੀ ਕਰੇ, ਠੀਕ ਆ।
ਹਾਂਜੀ
ਥਣ ਥੁਣ ਬਿਲਕੁਲ ਵਧੀਆ ਵਿਖਾਉਂਦੀ ਆ, ਇੱਕੋ ਜਿਹੇ ਥਣ ਆ, ਚਾਰੇ ਥਣ, ਠੀਕ ਆ, ਲੱਗੇ ਵੀ ਚਾਰ ਥਣ ਆ, ਕੋਈ ਕਿਸੇ ਤਰ੍ਹਾਂ ਦੀ ਕੋਈ ਫੋੜ ਕੋਈ ਬੱਚਾ ਨਹੀਂ ਨਾਲ ਆ।
ਹਾਂਜੀ, ਕੋਈ ਫੂਟ ਛਾਂ ਕੋਈ ਨਹੀਂ ਹੈਗੀ।
ਲਓ
ਜਿਹਨੇ ਘਰੇ ਘਰੇ ਸਿਆਲੋ ਸਿਆਲ ਦੁੱਧ ਪੀਣਾ ਵਾ ਤੇ ਖਲੋਤੀ ਹੋਈ ਫਿਰ ਤੇ ਗੱਲਾਂ ਹੀ ਆ।
ਹੂੰ
ਹਾਂਜੀ, ਉਹਦੇ ਵਾਸਤੇ ਵਧੀਆ।
ਵਧੀਆ ਵਧੀਆ।
ਹਾਂਜੀ
ਲਓ ਜੀ, ਬਾਈ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂ। ਤੇ ਅਗਲੀ ਜਰਸੀ ਆਪਣੇ ਕੋਲ ਲਿਆਓ ਜੀ।
ਹਾਂਜੀ, ਜਲਸੀ ਹੈ ਜੀ।
ਜਰਸੀ ਦੋ ਥਣੀ ਆ।
ਜਲਸੀ ਜਮਾ ਜਮਾਂਦਰੂ ਦੋ ਥਣ ਜੋ। ਹਾਂਜੀ, ਉਹ ਪ- ਅਗਲੇ ਦੋ ਬਿਲਕੁਲ ਛੋਟੇ ਛੋਟੇ ਸਾਂਗਾਂ ਲੱਗੀਆਂ, ਉਹ ਚੱਲੀਆਂ ਹੀ ਨਹੀਂ।
ਹਾਂ,
ਮੈਂ ਅੱਗੇ ਇੱਕ ਸੂਆ ਚੋਈ ਆ, ਦੂਜਾ ਚੋਣ ਡਿਆ ਆ ਤੇ ਤੀਜੇ ਵਾਸਤੇ ਇਹ ਵੀ ਗਾਂ ਗੱਭਣ ਆ ਤੇ ਜਮਾਂਦਰੂ ਅਗਲੇ ਦੋਵੇਂ ਨੀ ਚੱਲਦੇ, ਮਗਰਲੇ ਦੋਵੇਂ ਥਣ ਚੱਲਦੇ।
ਅੱਛਾ ਜੀ। ਮਗਰਲੇ ਦੋਵੇਂ ਚੱਲਦੇ ਆ, ਅਗਲੇ ਸਰੂ ਸਰੂ ਨਹੀਂ ਹੋਣਾ ਇਹਨਾਂ ਦੇ।
ਹਾਂ, ਮਗਰ ਨਾ ਨਾ ਕੁਛ ਨਹੀਂ ਹੈਗਾ ਇਹਨਾਂ 'ਚ, ਬਿਲਕੁਲ ਉਦਾਂ ਹੀ ਹੈ ਇਹ।
ਅੱਛਾ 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 ਜੀ। ਲਓ ਜੀ, ਸੋ ਦੋ ਥਣੀ ਆ ਦੋਸਤੋ, ਠੀਕ ਆ ਜੀ। ਵੈਸੇ ਚਾਰ ਥਣ ਪ੍ਰੋਪਰ ਆ, ਅਗਲੇ ਥਣਾਂ ਦੇ ਵਿੱਚ ਕੋਈ ਸਰੂ ਨਹੀਂ ਹੈਗਾ ਵੀ ਕੋਈ ਚੱਲਦੇ ਨਹੀਂਗੇ, ਠੀਕ ਆ ਮਗਰਲੇ ਥਣ।
ਜਿਹਨੇ ਬੂਥੀ ਬਾਥੀ ਵੇਖੋ ਵੈੜ ਦੀ ਨੇ ਬੱਚੇ ਪ- ਪਾਉਣ ਵਾਸਤੇ ਗਾਂ ਲੈਣੀ ਨਾ ਲੈਣ ਵਾਸਤੇ, ਉਹਦੇ ਵਾਸਤੇ ਪੂਰੀ ਬਰੀਡ 'ਚ ਵੈੜ।
ਹਾਂ ਲਓ ਜੀ, ਛੋਟਾ ਜਿਹਾ ਕੰਨ ਆ, ਬੂਥੀ ਬਾਥੀ ਬਿਲਕੁਲ ਛੋਟੀ ਜਿਹੀ ਆ, ਡੂੰਘਾਈ ਡੂੰਘਾਈ ਉਸੇ ਤਰ੍ਹਾਂ ਅੱਖਾਂ ਦੇ ਵਿੱਚ ਪੂਰੀ ਤੇ ਨਸਲ ਬਰੀਡ ਦੇ ਵਿੱਚ ਪੂਰੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਜਿਹੜੇ ਵੀਰ ਨੇ ਕਿਸੇ ਨੇ ਬੱਚੇ ਲੈਣੇ ਆ, ਜਿੱਦਾਂ ਕਿ ਵੀਰ ਨੇ ਕਹਿਤਾ, ਉਹਦੇ ਲਈ ਜਿਹੜੀ ਆ ਦੋਸਤੋ ਬੈਟਰ ਆ ਇਹ ਚੀਜ਼, ਬੱਚੇ ਲੈ ਸਕਦੇ ਤੁਸੀਂ, ਚੰਗੀ ਬਰੀਡ ਜਿਹੜੀ ਆ ਦੋਸਤੋ ਇਹਦੇ ਵਿੱਚੋਂ ਲੈ ਸਕਦੇ ਜੇ। ਤੇ ਕਿੰਨਾ ਕੁ ਮਤਲਬ ਕਿ ਦੁੱਧ ਨੇ ਬਿਲਕੁਲ ਸੱਜਰ ਦਾ?
ਆ ਵੀਰ ਜੀ ਕੋਈ ਮੰਨੇ ਨਾ ਮੰਨੇ, ਪਰ ਅਸੀਂ ਦੋਵਾਂ ਥਣਾਂ ਅਠਾਰਾਂ ਕਿਲੋ ਦੁੱਧ ਥੱਲੇ ਮੈਂ ਚੋਂਦਾ ਰਿਹਾ।
ਅਠਾਰਾਂ ਕਿਲੋ।
ਹਾਂ, ਦੋਵਾਂ ਥਣਾਂ 'ਚ ਮੈਂ ਨਾ ਵੀਰ ਅਸੀਂ ਚੋਂਦੇ ਰਹੇ ਹਾਂ।
ਸੁਖਵਿੰਦਰ ਸਿੰਘ ਦੁੱਧ ਬਹੁਤ ਅਠਾਰਾਂ ਕਿਲੋ।
ਹੁਣ ਮੇਰਾ ਫੋਨ ਉਹ ਮਤਲਬ ਹੋ ਗਿਆ ਥੋੜ੍ਹਾ ਜਿਹਾ ਖਰਾਬ, ਨਹੀਂ ਤੁਹਾਨੂੰ ਮੈਂ ਵੀਡੀਓ ਸੱਜਰ ਦੀ ਬਣੀ ਵਿਖਾ ਦੇਣੀ।
ਅੱਛਾ ਜੀ।
ਅਠਾਰਾਂ ਕਿਲੋ ਦੁੱਧ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਅਸੀਂ ਚੋਂਦੇ ਰਹੇ ਹਾਂ ਦੋਵਾਂ ਥਣਾਂ 'ਚ।
ਹੂੰ ਤੇ ਹੁਣ ਅੱਠ ਕਿਲੋ, ਅੱਠ ਕਿਲੋ।
ਹਾਂਜੀ, ਹੁਣ ਹੁਣ ਥੱਲੇ ਅੱਠ ਕਿਲੋ ਦੁੱਧ 'ਚ, ਹਾਲੇ ਵੀ ਅੱਠ ਕਿਲੋ ਦੁੱਧ ਆਮ ਜਲਸੀਆਂ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਕੋਈ ਵੀਰ ਤਿੰਨ ਕੁ ਮਹੀਨੇ ਹੋਏ ਹੋਣਗੇ ਤੇ ਇਹ ਵੀ ਗਾਂ ਡੇਢ ਮਹੀਨੇ ਦੀ ਗਾਂ ਬਣੀ ਜੀ।
ਤਿੰਨ ਕੁ ਮਹੀਨਿਆਂ ਦੀ ਸੂਈ।
ਹਾਂ, ਤੇ ਡੇਢ ਇਹ ਮਹੀ- ਡੇਢ ਕੁ ਮਹੀਨੇ ਬਾਅਦ ਹੀ ਬਣ ਜਾਂਦੀ, ਚਾਲੀਆਂ ਪੰਤਾਲੀਆਂ ਦਿਨਾਂ ਬਾਅਦ ਹੀ।
ਹੂੰ ਲਓ ਜੀ, ਤਿੰਨ ਕੁ ਮਹੀਨਿਆਂ ਦੀ ਭਰਾਵੋ ਸੂਈ ਆ ਤੇ ਡੇਢ ਮਹੀਨੇ ਦੀ ਅੱਗੇ ਏ ਆਈ ਹੋਈ ਆ, ਠੀਕ ਆ।
ਹਾਂਜੀ ਹਾਂਜੀ
ਤੇ ਜਰਸੀ ਬਰੀਡ ਦੇ ਵਿੱਚ ਆ ਤੇ ਪਿਓਰ ਜਰਸੀ। ਅੱਗੇ ਆ ਤੀਜੇ ਸੂਬੇ ਲਈ ਹੋਊਗੀ ਘੱਟੋ ਘੱਟ ਬਣੀ।
ਹਾਂ ਹਾਂਜੀ, ਤੀਜੇ ਵਾਸਤੇ ਬਣੀ ਹੈ ਜੀ।
ਲਿਆਓ ਖੋਲ ਦਈਏ ਜੀ। ਅੱਠ ਕਿਲੋ ਦੁੱਧ ਹੁਣ ਵੀ ਆ, ਜਿੱਦਾਂ ਕਿ ਦੋ ਥਣ ਦੋਸਤੋ ਮਗਰਲੇ ਜਿਹੜੇ ਦੋ ਥਣ ਚੱਲਦੇ ਆ।
ਆਮ ਤੇ ਵੀਰ ਜੀ ਜਿਹੜੀਆਂ ਜਲਸੀਆਂ ਨਾ, ਆਮ ਜਲਸੀਆਂ ਦਿੰਦੀਆਂ ਹੀ ਅੱਠ ਨੌ, ਤੇ ਇਸ ਲਈ ਅੱਠ ਹੁਣ ਵੀ ਹੈਗਾ ਜੀ।
ਹਾਂ ਹਾਂਜੀ, ਠੀਕ ਆ ਠੀਕ ਆ, ਕੋਈ ਨਾ।
ਆ ਲਓ ਜੀ,
ਥੋੜਾ ਡਰਦੀ ਰੱਸੇ ਨਾ, ਥੋੜਾ ਖੁੱਲੀਆਂ ਛੱਡ ਦਈਦੀਆਂ ਘਰੇ।
ਇੱਥੇ ਖਿਲਾਰੋ। ਕੋਈ ਨੀ, ਵੇਖਿਆ ਵੇਖਿਆ। ਹਾਂ ਠੀਕ ਆ, ਮੋੜ ਲਓ। ਠੀਕ ਆ। ਅੱਛਾ ਸੁਖਵਿੰਦਰ, ਕਿੰਨਾ ਮੁੱਲ ਇਸ ਜਰਸੀ ਦਾ?
ਮੁੱਲ ਇਹਦਾ ਵੀਰ ਜੀ ਵੀਹ ਹਜ਼ਾਰ, ਕੋਈ ਹੋਰ ਮਾਨਤਾ ਨਾਲ ਅਗਲਾ ਕਰ ਦਾਂਗੇ, ਇਹਨੇ ਘਰੇ ਪੀਣ ਵਾਸਤੇ ਲੈਣੀ।
ਵੀਹ ਚੋਂ।
ਹਾਂਜੀ।
ਲਓ ਜੀ, ਵੀਹ ਹਜ਼ਾਰ ਦੇ ਵਿੱਚੋਂ ਵੀ ਹੋਰ ਮਾਨਤਾਨ ਹੋ ਜਾਊਗਾ। ਸੋ ਵੈੜ ਚੰਗੀ ਹੈ ਦੋਸਤੋ।
ਤੇ ਇਹਦਾ ਆਪਾਂ ਨੂੰ ਇੰਨੀ ਗਰੰਟੀ ਮੈਂ ਘਰੇ ਚੋਈ ਆ, ਮੰਨ ਲਓ ਸੌ ਚੋਂ ਸੌ ਪਰਸੈਂਟ ਹੀ ਵੈਰ ਰੁਕੀ ਹੋਊਗੀ,
ਬਾਕੀ ਹੂੰ ਵੀ ਗੱਬਣ ਠਹਿਰ ਗਈ ਹੋਊਗੀ।
ਗੱਬਣ ਠਹਿਰ ਗਈ ਹੋਊਗੀ।
ਠੀਕ ਆ, ਚਲੋ ਜੀ, ਬਹੁਤ ਵਧੀਆ ਗੱਲ।
ਹਾਂਜੀ
ਜਿਹੜਾ ਕੋਈ ਅੱਗੇ ਵੀਰ ਲੈ ਜਾਊਗਾ, ਚਲੋ ਉਹਨੂੰ ਸੁੱਖ ਬਣ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਅਗਲੇ ਬੰਨੇ ਆਪਣੇ ਕੋਲ ਸੁਖਵਿੰਦਰ ਜਿਹੜੀ ਆਹ ਬੈੜ ਆ,
ਇਹ ਵੀਰ ਜੀ ਆਪਣੇ ਕੋਲ ਤੀਜੇ ਸੂਏ ਤੇ ਚੌਥੇ ਵਾਸਤੇ ਗਾਂ, ਇਹਨੂੰ ਵੀ ਇਹਨੂੰ ਤਾਂ ਵੀਹ ਕੁ ਦਿਨ ਟੀਕਾ ਭਰਾਈ ਨੂੰ ਹੋਏ ਜੋ, ਇਹਦਾ ਨਹੀਂ ਆਪਾਂ ਕੋਈ ਕਹਿ ਸਕਦੇ ਕੁਛ ਵੀ।
ਵੀਹਾਂ ਕੁ ਦਿਨਾਂ ਦੀ ਬਣੀ ਆ।
ਹਾਂ, ਮੰਨ ਲਓ ਇੱਕੀਆਂ ਦਿਨਾਂ ਟੱਪ ਗਈ ਇਹ ਵੀ, ਮਤਲਬ ਹੀਟ 'ਚ ਤਾਂ ਨਹੀਂ ਆਈ, ਹੋ ਸਕਦਾ ਰੁਕੀ ਹੋਵੇ, ਸਕਦਾ ਨਾ ਰੁਕੀ ਹੋਵੇ।
ਹਾਂ, ਤੀਜੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ, ਚੌਥੇ ਦੀ ਗੱਬਣ ਅੱਗੇ ਗੱਬ ਮਤਲਬ ਟੀਕਾ ਇਹ ਆਈ ਹੋਈ ਆ।
ਹਾਂ, ਤੇ ਚੌਥੇ ਵਾਸਤੇ ਗਾਂ ਟੀ। ਹਾਂਜੀ ਹਾਂਜੀ। ਦੁੱਧ ਦੇ ਦਿੰਦੀ ਰਹੀ ਛੱਬੀ ਸਤਾਈ ਕਿੱਲੋ।
ਆ
ਹਾਂਜੀ। ਤੇ ਇਹਨੂੰ ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਚਾਰ ਦੇ ਗੇੜ ਹੋ ਗਿਆ, ਤੇ ਹੁਣ ਇਹਦੇ ਥੱਲੇ ਦੁੱਧ ਹੋਊਗਾ ਜੋ ਅੱਠ ਨੌ ਕਿੱਲੋ ਹੁਣ ਵੀ।
ਹਾਂ, ਅੱਠ ਨੌ, ਠੀਕ ਆ।
ਹਾਂਜੀ
ਤੇ ਲੇਵਾ ਥੋੜਾ ਢਲਕਵਾਂ ਜਿਹਾ ਹਨਾ।
ਹਾਂਜੀ। ਲੇਵਾ ਵਾਲਾ ਤੁਹਾਡੇ ਕੋਲ ਗਾਂ ਮਤਲਬ ਬਹੁਤ ਵੱਡੇ ਪੱਲੇ ਦੁੱਧ ਬਹੁਤ ਦਿੰਦੀ, ਪਰ ਜੇ ਕਿ ਰੁਕੀ ਹੋਈ ਫਿਰ ਤੇ ਅਗਲਾ।
ਹਾਂ ਹਾਂ ਠੀਕ ਆ, ਮਤਲਬ ਕਿ ਵੀਹਾਂ ਕੁ ਦਿਨਾਂ ਦੀ ਆਪਣੇ ਹੱਥੀਂ ਇਹ ਆਈ ਹੋਈ ਆ।
ਹਾਂਜੀ। ਹਾਂ, ਇੱਕੀਆਂ ਦਿਨਾਂ ਟੱਪੀ ਹੋਈ ਹੈ ਜੀ।
ਹੁਣ ਦੁੱਧ ਦੀ ਹੁਣ ਹੁਣ ਕਿੰਨਾ ਥੱਲੇ ਮੌਜੂਦ ਆ?
ਅੱਠ ਕਿਲੋ, ਸਾਢੇ ਅੱਠ ਨੌ ਕਿਲੋ ਦੁੱਧ ਹੋਊ ਹਾਲੇ ਵੀ।
ਆ ਸਾਢੇ ਸੱਤ ਅੱਠ ਕਿਲੋ, ਸਾਢੇ ਅੱਠ ਨੌ ਦੋਵੇਂ ਟਾਈਮ ਹਨਾ।
ਨਹੀਂ, ਸਾਢੇ ਅੱਠ ਨੌ ਕਿਲੋ। ਹਾਂਜੀ, ਦੋਵੇਂ ਟਾਈਮ ਵੀਰ ਜੀ।
ਠੀਕ ਆ ਜੀ। ਇਹ
ਉਹ ਵੀ ਠੰਡੀ ਸੀਲ, ਜਿੱਦਾਂ ਮਰਜੀ ਕੋਈ ਥੱਲੇ ਬਹਿ ਜੇ, ਇਹ ਨਹੀਂ ਕੋਈ ਡਰਦੀ ਡੁਰਦੀ, ਸਿਰਫ ਆਹ ਕੈਮਰਾ ਤੁਹਾਡਾ ਕਰਕੇ ਮਾੜਾ ਮੋਟਾ ਡਰਦੀ ਆ। ਵੇਖੋ ਕੋਈ ਇਦਾਂ ਦੀ ਗੱਲ ਨਹੀਂ ਚ ਮੈਂ ਨਾ ਬਿਲਕੁਲ ਲੈ
ਚਾਰੇ ਥਣ ਪ੍ਰੋਪਰ ਵਰਦੇ ਆ। ਆ ਭਰਾ ਦੋ, ਆ ਮਗਰਲੇ ਥਣ ਵੇਖ ਲਓ ਦੋਸਤੋ, ਠੀਕ ਆ।
ਨਾ ਕੋਈ ਗੱਲ ਨਹੀਂ।
ਅੱਠ ਸਾਢੇ ਅੱਠ ਨੌ ਦੇ ਲਾਗੇ ਤਾਗੇ ਜਿਹੜਾ ਦੁੱਧ ਆ।
ਆ ਅਗਲੇ ਵੇਖ ਲਓ ਜਿਹਨੇ,
ਆ ਅਗਲੇ ਥਣ ਮਾੜੇ ਵੇਖ ਲਓ।
ਕੋਈ ਇਦਾਂ ਦੀ ਗੱਲ ਨਹੀਂ, ਕੋਈ ਬਾਤ ਨਹੀਂ, ਪੂਰੀ ਮਤਲਬ
ਆ ਵੀ ਇੱਧਰਲਾ ਥਣ ਪ੍ਰੋਪਰ ਪੂਰਾ ਵਰਦਾ ਇੱਧਰਲਾ ਵੀ।
ਪੂਰਾ ਪੂਰਾ ਵਰ ਥਣਾ ਦੀ ਕੋਈ ਇਹਦੀ ਨਹੀਂ ਹੈਗੀ।
ਠੀਕ ਆ ਜੀ। ਤੇ ਕਿੰਨਾ ਮੁੱਲ ਸੁਖਵਿੰਦਰ ਇਹਦਾ?
ਮੁੱਲ ਇਹਦਾ ਵੀਰ ਜੀ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ।
ਹਾਂਜੀ, ਮੁੱਲ ਆਪਾਂ ਬਿਲਕੁਲ ਉਹੋ ਜਿਹਾ ਕਰਨ ਦਾ ਬੜਾ ਵੀਰ ਕੋਈ ਜਿਹੜਾ ਵੀ ਫੋਨ ਲਾਵੇ ਕੋਈ ਐਵੇਂ ਨਾ।
ਹਾਂ ਚਲੋ ਤੋਕੜਾਂ ਲਾਈ ਆ ਆਪਾਂ ਤਾਂ, ਚਲੋ ਕਿਸੇ ਨੂੰ ਗੱਭਣ ਕਹਿ ਕੇ ਨਹੀਂ ਦਿੰਦੇ ਕਿਉਂਕਿ ਹਜੇ
ਆਪਾਂ ਸਿਰਫ ਦੱਸਿਆ ਤਾਂ ਕਰਕੇ ਵੀ ਕਈ ਵਾਰ ਵੀਰ ਕੋਈ ਜਾ ਕੇ ਫੀਡ ਫੂਡ ਆਂਦਾ ਕਿ ਮੈਂ ਦੁੱਧ ਵਧਾਵਾਂ ਕਿੱਦਾਂ ਵੀ, ਉਹ ਗੱਲ ਆ ਕੇ ਦੱਸਿਆ ਵੀ ਟੀਕੇ ਭਰੇ ਹੋਏ ਆ।
ਹਾਂ ਬਸ ਬਸ ਟੀਕੇ ਭਰੇ ਆ ਤੇ ਉਹ ਥੋੜਾ ਧਿਆਨ ਰੱਖ ਲੈਣ, ਥੋੜਾ ਥੋੜਾ ਸਮਾਂ ਚੈੱਕ ਪਾਸ ਕਰਾ ਕੇ ਜੋ ਮਰਜ਼ੀ ਦਿੱਤੀ ਜਾਵੇ।
ਹਾਂਜੀ। ਹਾਂ, ਕੋਈ ਮੰਨ ਲਓ ਵੀਹ ਵੀਹ ਦਿਨ ਪੰਜੀ ਪੰਜੀ ਵੇਟ ਕਰ ਲੈਣ, ਮੁੜ ਕੇ ਆਪਦਾ ਉਸ ਹਿਸਾਬ ਨਾਲ।
ਲਿਆਓ ਜੀ, ਥੋੜਾ ਤੋਰਦੇ ਇਹਨੂੰ ਵੀਰ। ਲਓ ਵੀ ਦੋਸਤੋ, ਕਿ ਚੌਥੇ ਸੂਬੇ ਦੀ ਗੱਭਣ, ਲੱਕ ਥੋੜਾ ਉੱਚਾ, ਠੀਕ ਆ ਜੀ।
ਇਹ ਕੋਈ ਲੱਕ ਵੇਖ ਨਾ ਵੀਰ ਆਖੇ ਤੁਰਨ ਉੱਠਣ ਬਹਿਣ ਚ ਇਹਨੂੰ ਕੋਈ ਮਤਲਬ ਇਦਾਂ ਦੀ ਕੋਈ ਨਹੀਂ ਹੈਗੀ ਵੀ
ਕੋਈ ਨਸਲਾਂ ਆ ਜਾਂਦੀਆਂ ਨੇ ਇਸੇ ਤਰ੍ਹਾਂ ਦੀਆਂ, ਲੱਕ ਉੱਚੇ ਤੁਸੀਂ ਵੇਖੋਗੇ ਲੱਕ ਉੱਚਾ ਰੱਖਦੀ ਹੈ, ਠੀਕ ਆ।
ਪੂਰਾ ਗਾਂ ਪੂਰਾ ਵੈੜ ਤੁਰਦੀ, ਇਹ ਨਹੀਂ ਗੱਲ ਵੀ ਕੋਈ।
ਬਾਕੀ ਚਾਲ ਚੂਲ ਪੂਰੀ ਆ, ਚੰਗੀ ਵਧੀਆ ਚਾਲ ਆ, ਤੋਰਾ ਤੂਰਾ ਪੂਰਾ। ਆਹ ਦੇਖੋ,
ਉਹਦੀ ਭੱਜਦੀ ਕੋਈ ਨਾ ਵੀ ਕਈ ਥੋੜ੍ਹੀ ਵੀ ਪੁਰਾਣੀ ਆ ਹੁਣੀ, ਤਾਂ ਕਰਕੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਹੂੰ ਠੀਕ ਆ ਜੀ। ਅੱਛਾ, ਬ- ਮੁੱਲ ਕਿੰਨਾ? ਸਤਾਰਾਂ ਦਾ ਤਾਂ ਪੰਦਰਾਂ ਹਜ਼ਾਰ।
ਨਹੀਂ, ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ ਜੀ।
ਲਓ ਜੀ, ਪੰਦਰਾਂ ਹਜ਼ਾਰ ਮੁੱਲ ਆ, ਲੈਣ ਦੇਣ, ਠੀਕ ਆ।
ਹਾਂਜੀ
ਸੋ ਬਿਲਕੁਲ ਤੋਕੜਾਂ ਦੇ ਹਿਸਾਬ ਨਾਲ ਜਿਹੜਾ ਦੋਸਤੋ ਪਸ਼ੂ ਵੀਰਾਂ ਦਾ ਵੀ ਆ ਤਿੰਨ ਦੇਣੀਆਂ ਆਪਾਂ ਗਾਵਾਂ ਤੇ ਅੱਗੇ ਏ ਆਈ ਤੁਹਾਨੂੰ ਬਿਲਕੁਲ ਵੇਰਵਾ ਪਾਤਾ। ਸੋ ਕੋਈ ਵੀਰ ਅੱਗੇ ਖੇਚਲ ਨਾ ਕਰੇ ਗੱਭਣ ਕਰਾਉਣ ਦੀ, ਜਿੰਨਾ ਚਿਰ ਅ, ਚਿਰ ਤੱਕ ਬਿਲਕੁਲ ਚੈੱਕ ਪਾਸ ਨਹੀਂ ਹੁੰਦੀਆਂ, ਠੀਕ ਆ।
ਹਾਂਜੀ
ਤੇ ਅਗਲੀ ਆਪਣੇ ਕੋਲ ਵਹਿੜ ਇੱਕ ਲਾਸਟ ਵਿੱਚ ਇਹ ਦਿਖਾਉਣੀ ਹੈ ਜੀ।
ਵੀਰ ਜੀ, ਵੈੜ ਤੇ ਦੋ ਹੈਗੀ ਚੌਵੀ ਪੱਚੀ ਲੀਟਰ ਵਾਲੀ।
ਹਾਂਜੀ।
ਠੀਕ, ਇੱਕ ਤੇ ਵੈੜ ਵੀਰ ਜੀ ਆਪਾਂ ਝੂਠ ਨਹੀਂ ਬੋਲਣਾ, ਇਹ ਸੂਪੀ ਸੀ ਵੀਹ ਦਿਨ ਪਹਿਲੋਂ, ਜਿਹੜੀ ਗੱਲ ਆ ਉਹਦਾ ਕਰਕੇ ਤੇ ਵੀਹ ਤੋਂ ਬਾਈ ਦਿਨ ਪੰਜੀ ਨੂੰ ਸੂਈ ਨੂੰ ਹੋ ਗਏ ਆ, ਉਹਦਾ ਕਰਕੇ ਦੁੱਧ ਤੇ ਹੌਲੀ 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 ਆਉਣ ਡਈ ਤੇ ਹੁਣ ਆਪਣੇ ਕੋਲ ਕਿਤੇ ਪੱਠੇ ਨਹੀਂ ਹੈਗੇ, ਤੂੜੀ ਪੈਣ ਡਈ ਬਿਲਕੁਲ।
ਹਾਂਜੀ। ਹਾਂ। ਹਾਂ। ਹਾਂਜੀ। ਹਾਂਜੀ।
ਬਹੁਤ ਬਰੀਡ ਬਰੀਡ ਦੀ ਵੈੜ ਆ ਮੰਨ ਲਓ, ਤੇ ਹੁਣ ਥੱਲੇ ਅਠਾਰਾਂ ਕਿਲੋ ਦੁੱਧ ਹਾਲੇ ਵੀ ਹੋਊਗਾ।
ਹਾਂਜੀ। ਹੂੰ
ਹਾਂਜੀ, ਤੇ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਜੋ ਵੀ।
ਵੀਹਾਂ ਪੱਚੀ ਕੁ ਦਿਨਾਂ ਦੀ, ਠੀਕ ਹੈ ਜੀ।
ਹਾਂ, ਤੇ ਵੀਹ ਦਿਨ ਪਹਿਲੋਂ ਸੂਪੀ ਸੀ ਮਤਲਬ ਟਾਈਮ ਤੋਂ, ਪਤਾ ਨਹੀਂ ਕੀ ਕਾਰਨ ਬਣਿਆ ਕੀ ਨਹੀਂ ਬਣਿਆ, ਆ ਟਾਈਮ ਤੋਂ ਵੀਹ ਦਿਨ ਪਹਿਲੋਂ ਸੂਪੀ।
ਅੱਛਾ, ਤੇ ਬੱਚਾ ਮਗਰ
ਮਗਰ ਬੱਚਾ ਦਿੱਤਾ ਸੀ, ਉਹ ਮਤਲਬ ਐਕਸਪਾਇਰ ਹੋ ਗਿਆ ਉਸ ਪਹਿਲੋਂ ਸੂਣ ਦੇ ਕਾਰਨ।
ਐਕਸਪਾਇਰ ਹੋ ਗਿਆ। ਹੂੰ ਹੁਣ ਪੱਚੀ ਕੁ ਦਿਨਾਂ ਮੰਨ ਕੇ ਕੋਈ ਸੌਦਾ ਕਰ ਲੇ।
ਹਾਂਜੀ ਹਾਂਜੀ, ਤੇ ਹਾਲੇ ਮਤਲਬ ਹੁਣ ਇਹਦਾ ਦੁੱਧ ਵਧਣ ਦਾ ਟਾਈਮ, ਮਤਲਬ ਜਿੱਥੇ ਇਹਨੇ ਸੂਣਾ ਸੀ ਹੁਣ ਉਹ ਟਾਈਮ ਆਇਆ। ਹੁਣ ਜੇ ਇਹਨੂੰ ਕੋਈ ਮਤਲਬ ਸੇਵਾ ਹੋਊ ਤਾਂ ਦੁੱਧ ਤੇਈ ਚੌਵੀ ਕਿਲੋ ਕਰ ਦੂਗੀ, ਅਠਾਰਾਂ ਕਿਲੋ ਤੋਂ ਚੋ ਕੇ ਲੈ ਸਕਦਾ।
ਹੁਣ ਆਪਣੇ ਕੋਲ ਅਠਾਰਾਂ ਲੀਟਰ ਕੋਈ ਚੋ ਕੇ ਲੈ ਜੇ। ਲਓ ਜੀ, ਅਠਾਰਾਂ ਲੀਟਰ ਹੁਣ ਕੋਈ ਵੀਰ ਆਪਦੀ ਚਵਾਈ ਕਰਕੇ ਲੈ ਜੇ। ਤੇ ਸੂਬੇ ਦੂਜੀ ਹੋਊਗੀ ਕਿ?
ਸੁਵੇ ਸੁਵੇ ਦੂਜੇ, ਮੂੰਹ ਛੇ ਦੰਦ ਜੋ, ਬਹੁਤ ਮਤਲਬ ਬੂਥੀ ਬਾਥੀ ਕੰਨ ਕੁੰਨ ਬਹੁਤ ਛੋਟਾ, ਪੂਰੀ ਬਰੀਡ ਚ ਵੈੜ, ਕੋਈ ਇਦਾਂ ਦੀ ਗੱਲ ਨਹੀਂ।
ਲਓ ਜੀ, ਠੀਕ ਆ ਭਰਾ ਸੁਖਵਿੰਦਰ, ਖੋਲ ਕੇ ਤੋਰ ਦਈਏ।
ਹਾਂਜੀ,
ਸੋ ਅਠਾਰਾਂ ਕਿਲੋ ਦੋਸਤੋ ਹੁਣ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ ਘਟ ਕੇ ਥੋੜਾ ਸੂਪੀ ਸੀ ਵੀਰਾਂ ਦਾ, ਵੀਹ ਕੁ ਦਿਨ ਘਟ ਕੇ ਸੂਈ ਸੀ, ਤਾਂ ਕਰਕੇ ਜਿਹੜਾ ਬੱਚਾ ਉਹ ਨਹੀਂ ਹੈਗਾ ਗਾ ਥੱਲੇ, ਐਕਸਪਾਇਰ ਹੋ ਗਿਆ ਸੀਗਾ। ਤੇ ਦੂਜਾ ਸੂਆ ਇਹ ਵੈੜ ਸੂਈ ਆ, ਠੀਕ ਆ ਜੀ। ਜਿੱਦਾਂ ਕਿ ਹੁਣ ਬਿਲਕੁਲ ਅਠਾਰਾਂ ਲੀਟਰ ਦੁੱਧ ਆ ਦੋਸਤੋ। ਨਾਲੇ ਡਾਈਟ ਵੀ ਤੁਹਾਨੂੰ ਸਟਾਰਟਿੰਗ ਤੋਂ ਇੱਕ ਜ਼ਿਕਰ ਕਰਤਾ ਸੀ ਵੀ ਤੂੜੀ ਜ਼ਿਆਦਾ ਪੈਂਦੀ ਹੈ, ਠੀਕ ਆ। ਤੇ ਬਾਕੀ ਹਰਾ ਚਾਰਾ ਜਿੱਥੇ ਪੈਂਦਾ ਦੋਸਤੋ ਜਾਂ ਹਰਾ ਚਾਰੇ ਦੀ ਅਵੇਲੇਬਿਲਟੀ ਹੈਗੀ ਆ, ਉੱਥੇ ਤੁਸੀਂ ਭਾਵੇਂ ਵੀਹ ਬਾਈ ਲੀਟਰ ਤੱਕ ਚਵਾਈ ਦੀ ਕਰ ਸਕਦੇ ਜੇ।
ਤੂੜੀ ਤਾੜੀ ਆਇਆ ਮਤਲਬ
ਕੱਦ ਕਾਠ ਬਹੁਤ ਸੋਹਣਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਉੱਚਾ ਕੱਦ ਕਾਠ, ਠੀਕ ਆ ਜੀ।
ਪੂਰੇ ਵੱਡੇ ਕੱਦ ਦੀ ਵੈੜ, ਕੋਈ ਇਹ ਨਹੀਂ ਕਿ ਛੋਟੀ ਨਹੀਂ ਵੀਰ।
ਤੇ ਹਾਂ, ਸੋਹਣੇ ਕੱਦ ਕਾਠ ਦੇ ਵਿੱਚ, ਠੀਕ ਆ। ਲਿਆਓ ਜੀ, ਬੰਨ ਦਈਏ ਜੀ, ਠੀਕ ਆ। ਸੋ ਥਣ ਕੁਆਲਿਟੀ ਚੰਗੀ ਆ ਬਿਲਕੁਲ, ਚੱਡਾ ਬਹੁਤ ਸੋਹਣਾ, ਠੀਕ ਆ ਜੀ। ਥਣ ਚੱਡਾ ਬਹੁਤ ਸੋਹਣਾ।
ਉਦਾਂ ਵੀ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਵੀਰ ਸੋਚੇ ਨਾ ਵੀ ਗਰਮ ਆ ਭੱਜਦੀ ਆ ਖੁਣੀ ਕਾਹਤੋਂ ਕੀ ਚੱਕਰ ਆ, ਕੋਈ ਇਦਾਂ ਦੀ ਗੱਲ ਨਹੀਂ।
ਹਾਂ ਹਾਂ, ਪੂਰੇ ਚਾਰੇ ਥਾਂ।
ਲਾ ਅਸੀਂ ਮਸ਼ੀਨ ਨਾਲ ਚੋਂਦੇ ਕਰਕੇ ਨਾ ਵੀਰ ਜੀ, ਤੇ ਮੰਨ ਲਓ ਮਸ਼ੀਨ ਥੋੜੇ ਜਿਹੜਾ ਬੰਦੇ ਮਸ਼ੀਨ ਰੱਖੀ ਚੋਣ ਥੋੜਾ ਕਰ ਦਿੰਦੀ ਮਸ਼ੀਨ ਟਾਇਟ ਹਰ ਗਾਂ ਦਾ ਹੀ, ਉਹ ਇੱਕ ਦੋ ਦਿਨ ਹੱਥ ਨਾਲ ਡੰਗਰ ਚੋਇਆ ਮੁੜ ਕੇ ਨਾਰਮਲ ਹੋ ਜਾਂਦਾ।
ਹਾਂ, ਅੱਛਾ, ਹੋ ਜਾਂਦਾ।
ਹਾਂਜੀ,
ਆਪਣੇ ਕੋਲ ਅੱਜ ਭਲਕੀ ਆਈ ਕਿ ਆਪਣੇ ਕੋਲ ਹੀ ਆ?
ਨਹੀਂ ਆਪਣੇ ਕੋਲ ਸੂਈ ਹੈ ਜੀ, ਕੋਲ ਸੂਈ, ਸਾਰੇ ਪਸ਼ੂ ਆਪਣੇ ਹੱਥੀਂ ਸੂਏ, ਕੋਈ ਬਾਹਰੋਂ ਲਿਆਂਦਾ।
ਆਪਣੇ ਕੋਲ ਹੀ ਸੂਈ ਸੀ। ਤੇ ਮਸ਼ੀਨੀ ਚਵਾਈ ਕਰਦੇ ਆਪਾਂ?
ਹਾਂਜੀ, ਮਸ਼ੀਨੀ ਚਵਾਈ ਆਵੇ, ਬਾਹਰ ਮਸ਼ੀਨ ਪਈ ਭਾਵੇਂ।
ਬਾਹਰ ਮਸ਼ੀਨ ਹੈਗੀ ਆ ਦੋਸਤੋ, ਮਸ਼ੀਨੀ ਚਵਾਈ ਹੁੰਦੀ ਆ ਵੀਰ ਉਹਨਾਂ ਦੇ ਕੋਲ।
ਕਿਉਂਕਿ ਪਸ਼ੂ ਵਪਾਰ ਦੀ ਲਾਈਨ ਵੀ ਨਾਲ ਨਾਲ ਹੈਗੀ, ਪਸ਼ੂ ਕਈ ਵਾਰ ਕੋਈ ਪੱਚੀ ਤੀਹ ਲੀਟਰ ਪੈਂਤੀ ਲੀਟਰ ਦਾ ਵਾਲਾ ਵੀ ਆ ਜਾਂਦਾ, ਤੇ ਮਸ਼ੀਨ ਰੱਖੀ ਹੈ ਨਾਲ, ਚਵਾਈ ਮਸ਼ੀਨੀ ਹੁੰਦੀ ਆ।
ਵੱਡਾ ਵੀ ਆ ਜਾਂਦਾ ਵੀਰ ਜੀ, ਕਈ ਕਹਿੰਦੇ ਚਾਲੀ ਚ।
ਸੋ ਜਿਹੜੇ ਵੀਰ ਨੇ ਕਿਸੇ ਨੇ ਹੱਥੀਂ ਚਵਾਈ ਕਰਨੀ ਹੈ ਤੇ ਹੱਥੀਂ ਵੀ ਤੁਸੀਂ ਕਰ ਸਕਦੇ ਜੇ।
ਹਾਂਜੀ।
ਤੇ ਮੁੱਲ ਇਹਦਾ ਕੀ ਰਹੂਗਾ ਵੀਰ ਸੁਖਵਿੰਦਰ ਸਿੰਘ?
ਮੁੱਲ ਦਾ ਵੀਰ ਜੀ ਪੈਂਹਠ ਹਜ਼ਾਰ ਰੁਪਈਆ।
ਪੈਂਹਠ।
ਤੇ ਵੀਰ ਕੋਈ ਦੁੱਧ ਵੇਖ ਕੇ ਦਾ ਮੁੱਲ ਨਾ ਲਾਵੇ, ਫੋਨ ਕਈ ਹੁੰਦਾ ਅਗਲਾ ਸੋਚਦਾ ਯਾਰ ਸਤਾਰਾਂ ਅਠਾਰਾਂ ਲੀਟਰ ਦੁੱਧ ਆ ਤੇ ਪੈਂਤੀ ਦੀ ਮਿਲ ਜਾਂਦੀ, ਚਾਲੀ ਦੀ ਮਿਲ ਜੂ, ਪਰ ਉਹ ਚੀਜ਼ ਨਹੀਂ।
ਹੂੰ ਹਾਂ ਹਾਂ
ਇਹ ਜਿਹਨੇ ਬਰੀਡ ਤੇ ਕੰਮ ਕਰਨਾ ਨਾ ਵੀਰ, ਜਿਹਨੂੰ ਪਤਾ ਇਹਦੇ ਬਾਰੇ ਉਹਨੇ ਹੀ ਲੈਣੀ ਹੈ।
ਹਾਂ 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 ਬਿਲਕੁਲ।
ਹਾਂਜੀ। ਮਤਲਬ ਬੈਠ ਦੀ ਆਹ ਚੀਜ਼ ਵੇਖੋ ਤੁਸੀਂ, ਹੱਡੀ ਵੇਖੋ, ਆਹ ਚੀਜ਼ ਵੇਖੋ, ਆਰਡਰ ਵੇਖੋ, ਮੰਨ ਲਓ ਜਿਹੜੀਆਂ ਚੀਜ਼ਾਂ ਜਿਹੜੇ ਬੰਦੇ ਨੂੰ ਪਰਖਾ ਉਹਨੂੰ ਪਤਾ ਇਹ ਚੀਜ਼ ਦਾ।
ਲਓ ਵੀ ਦੋਸਤੋ, ਬਿਲਕੁਲ ਬਿਲਕੁਲ ਸਟੇਟ ਆ, ਬਿਲਕੁਲ ਸਟੇਟ ਹੱਡੀ ਆ ਦੋਸਤੋ, ਬਿਲਕੁਲ ਪਿੱਛੇ ਖੁੱਡਿਆਂ ਤੋਂ ਤੁਸੀਂ ਜਿਹੜਾ ਵੇਖ ਸਕਦੇ, ਠੀਕ ਹੈ ਜੀ।
ਹਾਂਜੀ ਹਾਂਜੀ।
ਬੋਨ ਵੇਖੋ ਤੇ ਠੀਕ ਹੈ ਜੀ, ਬਿਲਕੁਲ ਕੰਪੈਕਟ ਅੱਡਰ ਆ, ਜਿੱਦਾਂ ਆਪਾਂ ਬਿਲਕੁਲ ਨਸਲ ਬਰੀਡ ਵਾਲੀਆਂ ਵਹਿੜਾਂ ਨਾਰਮਲ ਦੇਖਦੇ ਰਹਿੰਦੇ ਆ, ਉਹਨਾਂ ਵੀਰਾਂ ਨੂੰ ਵਧੇਰੇ ਸਮਝ ਆ ਜਾਊਗੀ, ਠੀਕ ਆ।
ਫਿਰ ਕੰਪੈਕਟ ਆਰਡਰ ਦੀ ਆ, ਕੋਈ ਲਟਕਵਾਂ ਜ਼ਿਆਦਾ ਚੱਡਾ ਨਹੀਂ ਆਇਆ ਵੀ। ਫਿਰ ਇਹ ਵਹਿੜਾਂ ਨਵਾਈਆਂ ਨਵਾਈਆਂ ਨਹੀਂ, ਇਹੋ ਵਹਿੜਾਂ ਨਵਾਈਆਂ ਹੁੰਦੀਆਂ ਨੇ, ਦੁੱਗੀਆਂ ਚਮਕਣਾ ਹੈ ਵੀਰ।
ਹੂੰ
ਇਹ ਬਿਲਕੁਲ ਇਦਾਂ ਜਿੱਦਾਂ ਨਾਰਮਲ ਘਰੇ ਡੰਗਰ ਹੁੰਦੇ ਇਦਾਂ ਹੀ ਹੈ।
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਪੈਂਹਠ ਹਜ਼ਾਰ ਮੁੱਲ ਹਨਾ, ਵਿੱਚੋਂ ਹੋ ਜਾਊਗਾ ਥੋੜਾ ਬਹੁਤਾ ਕੋਈ ਲੈਸ।
ਹਾਂਜੀ। ਵਿੱਚ ਮਾਨ ਹਾਂ ਥੋੜਾ ਬਹੁਤਾ ਕਰ ਦਿਆਂਗੇ ਵੀਰ, ਪਰ ਕੋਈ ਬਾਹਲਾ ਜ਼ਿਆਦਾ ਨਹੀਂ ਹੋਣਾ ਇਹ 'ਚ।
ਠੀਕ ਆ ਠੀਕ ਆ।
ਹਾਂਜੀ।
ਤੇ ਸੁਖਵਿੰਦਰ, ਪਸ਼ੂ ਅੱਜ ਇਹੋ ਛੇ ਨਗ ਸੀ ਆਪਣੇ ਕੋਲ, ਤੇ ਨੰਬਰ ਆਪਣੇ ਭੈਣ ਭਰਾਵਾਂ ਨੂੰ ਦੱਸੋ ਆਪਣੇ।
ਛੇ ਨਾ ਗਿਆ ਜੀ। ਨੰਬਰ ਵੀਰ ਜੀ ਅਠਾਨਵੇਂ ਸੱਤ ਸਤੱਤਰ ਜ਼ੀਰੋ ਬਾਈ ਸੰਤਾਲੀ।
ਹੂੰ ਠੀਕ ਹੈ ਜੀ।
ਹਾਂਜੀ
ਸੋ ਫਿਰ ਬਸ ਜੀ, ਓਕੇ।
ਹਾਂਜੀ। ਬਸ ਇੱਕ ਨੰਬਰ ਹੋਰ ਲਾ ਦਿਓ, ਉਨਾਸੀ ਸੱਤ ਤੇਤੀ ਜ਼ੀਰੋ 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 ਦੋ ਤਰਵੰਜਾ।
ਹਾਂ ਹਾਂ ਜ਼ੀਰੋ ਜ਼ੀਰੋ ਡਬਲ ਜ਼ੀਰੋ ਦੋ ਤਰਵੰਜਾ।
ਹਾਂਜੀ, ਜ਼ੀਰੋ ਜ਼ੀਰੋ ਦੋ ਤਰਵੰਜਾ। ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।